ਕਿ ਹਰ ਰੋਜ਼ ਕਈ ਮੰਦਭਾਗੀਆਂ ਖਬਰਾਂ ਪੜ੍ਹਨੀਆਂ ਪੈਂਦੀਆਂ, ਹਰ ਰੋਜ਼ ਕਈ ਮੰਦਭਾਗੀਆਂ ਖਬਰਾਂ ਪੜ੍ਹਨੀਆਂ ਪੈਂਦੀਆਂ, ਜਿਵੇਂ ਆਪਣੇ ਹੀ ਬੁੱਲ੍ਹ ਪੈਂਦੇ ਹੋਣ ਟੁੱਕਣੇ ਜੀ। ਪਤਾ ਨਹੀਂ ਇਹ ਦੁਨੀਆ ਦੇ ਰੌਲੇ ਰੱਪੇ ਕਦ ਕੁ ਮੁੱਕਣੇ ਜੀ। ਆ ਅੱਧੀ ਰਾਤ ਤੋਂ ਪੈਂਦੀ ਪਈ ਬਰਸਾਤ ਨੇ, ਕੱਲ੍ਹ ਅੱਧੀ ਰਾਤ ਤੋਂ ਪੈਂਦੀ ਪਈ ਬਰਸਾਤ ਨੇ ਅੱਜ ਸਾਰਾ ਦਿਨ ਲੋਕ ਪਾਈ ਰੱਖੇ ਸੁੱਕਣੇ ਜੀ, ਸਾਰਾ ਦਿਨ ਲੋਕ ਪਾਈ ਰੱਖੇ ਸੁੱਕਣੇ ਜੀ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਮਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਹਰ ਰੋਜ਼ ਇੰਨੀਆਂ ਮੰਦਭਾਗੀਆਂ ਖਬਰਾਂ ਸਵੇਰ ਤੋਂ ਹੀ ਸਾਹਮਣੇ ਆ ਜਾਂਦੀਆਂ ਕਿ ਦਿਲ ਜਿਹਾ ਦਹਿਲ ਜਾਂਦਾ ਕਿ ਦੁਨੀਆ ਤੇ ਚੱਲਦਾ ਕੀ ਪਿਆ। ਪੂਰੀ ਦੁਨੀਆ ਦੀ ਮੈਂ ਗੱਲ ਕਰ ਰਿਹਾ। ਹਾਲਾਂਕਿ ਪੰਜਾਬ ਵਿੱਚ ਸਰਕਾਰ ਨੇ ਹੁਣ ਸ਼ੁਰੂ ਤਾਂ ਕੀਤਾ ਹੈ ਐਨਕਾਊਂਟਰਾਂ ਦਾ ਕੰਮ। ਤੁਸੀਂ ਕੈਪਸ਼ਨ ਵੀ ਪੜ੍ਹ ਲਈ ਹੋਣੀ ਹੈ ਕਿ ਵਰਦੇ ਮੀਂਹ 'ਚ ਵਰ੍ਹੀਆਂ ਗੋਲੀਆਂ, ਜਲੰਧਰ ਵਿਖੇ ਪੁਲਿਸ ਨੇ ਇੱਕ ਬਦਮਾਸ਼ ਦਾ ਐਨਕਾਊਂਟਰ ਕੀਤਾ, ਉੱਤੇ ਵੀ ਚਰਚਾ ਕਰਾਂਗੇ। ਲੇਕਿਨ ਜਿਹੜੀ ਬਾਰਿਸ਼ ਹੈ ਬੜੀ ਇਤਮਿਨਾਨ ਨਾਲ ਪਈ ਹੈ ਔਰ ਇਸ ਬਾਰਿਸ਼ ਦੇ ਨਾਲ ਅਸੀਂ ਚੱਲਦੇ ਚੱਲਦੇ ਸ਼ਹਿਰ ਦੀਆਂ ਤਸਵੀਰਾਂ ਵੀ ਦਿਖਾ ਦਿੰਦੇ ਹਾਂ। ਔਰ ਇਸ ਬਾਰਿਸ਼ ਦੇ ਨਾਲ ਇਹ ਇੱਕ ਵਾਰੀ ਕਨਫਰਮ ਕਰ ਦਿਓ ਆਵਾਜ਼ ਕਿਵੇਂ ਆ ਜੀ, ਠੀਕ ਆ ਰਹੀ ਹੈ? ਅੱਧੀ ਰਾਤ ਤੋਂ ਜਿਹੜਾ ਮੀਂਹ ਪੈ ਰਿਹਾ ਸੀ ਨਾ, ਇਹਨੇ ਰੁੱਖਾਂ ਨੂੰ ਵੀ ਕਈ ਜਗ੍ਹਾ ਜੜ੍ਹ ਤੋਂ ਉਖਾੜ ਦਿੱਤਾ। ਆਵਾਜਾਈ 'ਚ ਬਹੁਤ ਅੜਿੱਕਾ ਪਿਆ, ਕਈ ਥਾਈਂ ਤੇ ਥਾਂ ਤੇ ਜਿਹੜਾ ਬਿਜਲੀ ਦੇ ਖੰਭੇ ਆ ਉਹ ਵੀ ਨੁਕਸਾਨੇ ਗਏ। ਬਿਜਲੀ ਸਪਲਾਈ ਬੜੀ ਜਗ੍ਹਾ ਤੇ ਪ੍ਰਭਾਵਿਤ ਹੋਈ ਔਰ ਇੱਕ ਜਗ੍ਹਾ ਤਾਂ ਬਿਜਲੀ ਸਪਲਾਈ ਇੰਨੀ ਕੁ ਪ੍ਰਭਾਵਿਤ ਹੋਈ ਕਿ ਇੱਕ ਲੜਕਾ ਜਿਸ ਦਾ ਨਾਮ ਭਵਿੱਖ ਦੱਸਿਆ ਜਾ ਰਿਹਾ ਸੀ, ਭਵਿੱਖ ਦਾ ਮਤਲਬ ਐਸੇ ਭਵਿੱਖ ਹੁੰਦਾ, ਉਹ ਵਿਚਾਰਾ ਉਹਦੇ ਘਰ ਦੇ ਬਾਹਰ ਕਹਿੰਦੇ ਪਾਣੀ ਖੜਾ ਸੀਗਾ ਤੇ ਉਹ ਠੀਕ ਠਾਕ ਕਰਨ ਗਿਆ ਤਾਰ ਤੇ ਉੱਥੇ ਨੂੰ ਝਟਕਾ ਲੱਗਿਆ ਤੇ ਬੱਚੇ ਦੀ ਮੌਕੇ ਤੇ ਮੌਤ ਹੋ ਗਈ। ਚੁੱਕ ਕੇ ਜਿਹੜਾ ਉਹਨੂੰ ਕਰੰਟ ਨੇ ਮਾਰਿਆ। ਆਹ ਇੱਕ ਵਾਰ ਰੇਲਵੇ ਰੋਡ ਦਿਖਾਈ, ਆਹ ਰੇਲਵੇ ਰੋਡ ਹੈ ਜੀ। ਖੈਰ ਹੁਣ ਕੰਮ ਚੱਲ ਰਿਹਾ ਕਿ ਬੰਦ, ਇਹ ਤੇ ਕੱਲ ਚਰਚਾ ਕਰਾਂਗੇ। ਤੇ ਜਿਹੜਾ ਮੁੰਡਾ ਭਵਿੱਖ ਸੀ ਉਹ, ਇਹ ਮੇਰੇ ਖਿਆਲ ਨਾਭੇ ਦੀ ਖਬਰ ਹੈ, ਜੇ ਮੇਰੇ ਧਿਆਨ 'ਚ ਵਿਸਰੇ ਨਾ ਗੱਲ ਤਾਂ ਨਾਭੇ ਦੀ ਖਬਰ ਹੈ। ਮੁੰਡਾ ਭਵਿੱਖ 18 ਸਾਲਾਂ ਦਾ ITI ਦਾ ਸਟੂਡੈਂਟ, ਕਹਿੰਦਾ ਕਿ ਘਰ ਦੇ ਬਾਹਰ ਪਾਣੀ ਖੜਾ ਆ, ਬਿਜਲੀ ਸਪਲਾਈ ਉਹਦੀ ਪ੍ਰਭਾਵਿਤ ਹੋਈ ਸੀਗੀ, ਉਹ ਵਿਚਾਰਾ ਠੀਕ ਕਰਨ ਗਿਆ ਤੇ ਝਟਕਾ ਲੱਗਾ, ਚੱਕ ਕੇ ਮਾਰਿਆ ਉਹਨੂੰ, ਕਰੰਟ ਦਾ ਇੰਨਾ ਜ਼ੋਰ ਸੀ ਤੇ ਉਹ ਬੱਚੇ ਨੂੰ ਹਸਪਤਾਲ ਲੈ ਕੇ ਗਏ, ਉੱਥੇ ਉਹਦੀ ਮੌਤ ਹੋ ਗਈ, 18 ਸਾਲ ਦਾ ਲੜਕਾ। ਸੋ ਬੜਾ ਕੁਝ ਹੋ ਜਾਂਦਾ। ਅੱਜ ਬਸੰਤ ਵੀ ਸੀ, ਬਹੁਤੇ ਲੋਕ ਤਾਂ ਖੁਸ਼ ਇਸ ਕਰਕੇ ਕਿ ਪੰਛੀਆਂ ਦੀ ਜਾਨ ਬਚ ਗਈ, ਨਹੀਂ ਤਾਂ ਚਾਈਨਾ ਡੋਰ ਵਾਲਿਆਂ ਨੇ ਤਾਂ ਕੰਮ ਖਰਾਬ ਕਰ ਦੇਣਾ ਸੀ। ਬਹੁਤੇ ਦੁਕਾਨਦਾਰ ਦੁਖੀ ਆ ਕਿ ਅੱਜ ਦਿਹਾੜੀ ਨਹੀਂ ਪਈ। ਸੋ ਦੁਨੀਆ ਤੇ ਪੋਜ਼ਿਟਿਵ ਨੈਗੇਟਿਵ ਸਾਰੇ ਐਂਗਲ ਆ। 32 ਵਾਈਟਸ ਆਪਣੇ ਭਰਾਵਾਂ ਦਾ ਆ, ਇਹਨਾਂ ਦੀ ਐਡ ਵੀ ਕੀਤੀ ਸੀ। ਚਲੋ ਆਪਣੇ ਛੋਟੇ ਵੀਰ ਨੇ, ਇਹਨਾਂ ਦੀ ਹੈਲਪ ਕਰਨੀ ਆ, ਆਪਾਂ ਇਹਨਾਂ ਨੂੰ ਚਲਾਉਣਾ ਔਰ ਟੇਸਟ ਇਹਨਾਂ ਦਾ ਬਹੁਤ ਸ਼ਾਨਦਾਰ ਹੈ। ਪਰ ਜੇ ਬਾਰਿਸ਼ ਦੀ ਗੱਲ ਕਰੀਏ, ਇਤਮਿਨਾਨ ਨਾਲ ਬਾਰਿਸ਼ ਪਈ ਹੈ ਔਰ ਜਿਵੇਂ ਕਹਿੰਦੇ ਨੇ ਕਿਸਲੇ ਮਾਂਹ ਬਾਦੀ ਕਿਸਲੇ ਸਵਾਦੀ, ਤਾਂ ਇੱਕ ਤਾਂ ਗੁੱਡ ਫੈਕਟਰ ਇਹ ਵੀ ਆ, ਫਰੰਟ ਤੇ ਦਿਖਾਈ ਚਲੋ, ਮੈਂ ਕਹਿੰਦਾ ਨਾਲ ਦੀ ਨਾਲ ਮੇਰਾ ਚਿਹਰਾ ਤਾਂ ਸਾਰੇ ਦੇਖ ਹੀ ਲੈਂਦੇ ਆ। ਤੇ ਇੱਕ ਤਾਂ ਚੰਗੀ ਗੱਲ ਇਹ ਰਹੀ ਆ ਜੀ, ਕਹਿੰਦੇ ਕਿ ਜਿਹੜੀ ਇਹ ਸਰਦੀਆਂ ਦੀ ਬਰਸਾਤ ਹੈ ਹਨਾ, ਇਹਨੇ ਸਮੋਕ ਵਾਲਾ ਜਿਹੜਾ ਧੂੰਆਂ ਆ, ਜਿਹੜਾ ਧੂੰਆਂ ਹੁੰਦਾ ਉਹਨੂੰ ਪੋਲਿਊਸ਼ਨ ਜਿਹੜਾ ਆ ਤੰਗ ਕਰਦਾ ਲੋਕਾਂ ਨੂੰ, ਉਹਦੇ ਨਾਲ ਜਿਹੜਾ ਸੁੱਖ ਦਾ ਸਾਹ ਆਣਾ, ਕਿਉਂਕਿ ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਰੈਸਪੀਰੇਟਰੀ ਪ੍ਰੋਬਲਮਸ ਹੁੰਦੀਆਂ ਆ, ਛਾਤੀ ਦੇ ਰੋਗ ਹੁੰਦੇ ਆ, ਫਲੂ ਹੋ ਜਾਂਦਾ, ਇਨਫੈਕਸ਼ਨ ਹੋ ਜਾਂਦੀ ਹੈ, ਜਾਂ ਨਾਲ ਦੀ ਨਾਲ ਕਹੀਏ ਜਿਨ੍ਹਾਂ ਨੂੰ ਸਾਈਨਸ ਦੀ ਬਹੁਤ ਪ੍ਰੋਬਲਮ ਹੈ, ਜਾਂ ਕਹਿ ਲਈਏ ਜਿਨ੍ਹਾਂ ਨੂੰ ਬਹੁਤ ਸਾਰੀ ਸਾਹ ਲੈਣ 'ਚ ਦਿੱਕਤ ਆਉਂਦੀ ਹੈ, ਉਹਨਾਂ ਨੇ ਸੁੱਖ ਦਾ ਸਾਹ ਲਿਆ ਹੋਣਾ, ਕਿਉਂਕਿ ਇਹ ਜਿਹੜਾ ਇਹਨਾਂ ਪੋਲਿਊਸ਼ਨ ਆ ਉਹ ਹੇਠਾਂ ਹੋਣਾ, ਵਾਤਾਵਰਨ ਸਾਫ਼ ਹੋਣਾ ਔਰ ਜ਼ਹਿਰੀਲੇ ਕਣ ਜਿਹੜੇ ਆ ਉਹ ਵੀ ਥੱਲੇ ਬੈਠਣੇ ਆ। ਸੋ ਜਿਹੜੀ ਲੇਕਿਨ ਇਹਦੇ ਨਾਲ ਹੀ ਦੇਖੋ ਇੱਕ ਚੰਗੀ ਖਬਰ ਤਾਂ ਹੈ, ਪਰ ਇਹਦੇ ਨਾਲ ਦੋ ਜਿਹੜੀਆਂ ਹੋਰ ਖਬਰਾਂ ਆ ਇਹਦੇ ਨਾਲ ਜੁੜੀਆਂ ਉਹ ਵੀ ਤੰਗ ਕਰਦੀਆਂ। ਉਹ ਕਿਵੇਂ? ਕਿਉਂਕਿ ਦੇਖੋ ਹੁਣ ਕਿਤੇ ਤਾਂ ਬੱਦਲਵਾਈ ਹੋਈ ਹੈ, ਕਿਤੇ ਅੱਖਾਂ 'ਚੋਂ ਪਾਣੀ ਵਹਿਆ, ਕਿਉਂਕਿ ਮਨੀ ਮਾਜਰੇ ਦੇ ਨਜ਼ਦੀਕ ਇੱਕ ਘਰ ਜਿਹੜਾ ਆ ਜਿਹਦੀ ਬਣਤਰ ਬੜੀ ਕਮਜ਼ੋਰ ਹੋ ਗਈ ਸੀਗੀ ਮੀਂਹ ਕਰਕੇ, ਉਹ ਘਰ ਜਿਹੜਾ ਆ ਉਹਦੀਆਂ ਕੰਧਾਂ ਵੀ ਡਿੱਗ ਗਈਆਂ, ਉੱਪਰੋਂ ਛੱਤ ਵੀ ਡਿੱਗ ਗਈ ਤੇ ਥੱਲੇ ਤਿੰਨ ਬੱਚੇ ਸੀਗੇ, ਉਹ ਉਸ ਹਾਦਸੇ ਦਾ ਸ਼ਿਕਾਰ ਹੋ ਗਏ। ਹਾਲਾਂਕਿ ਪੁਲਿਸ ਵੱਲੋਂ, ਲੋਕਾਂ ਵੱਲੋਂ ਰੈਸਕਿਊ ਆਪਰੇਸ਼ਨ ਚਲਾਇਆ ਗਿਆ, ਲੇਕਿਨ ਦੱਸਿਆ ਜਾ ਰਿਹਾ ਦੋ ਬੱਚਿਆਂ ਦੀ ਹਾਲਤ ਸਥਿਰ ਹੈ ਤੇ ਇੱਕ ਬੱਚਾ ਗੰਭੀਰ ਰੂਪ ਵਿੱਚ ਜ਼ਖਮੀ ਹੈ। ਤਾਂ ਹੁਣ ਉਹ ਤਾਂ ਸਾਰੀ ਜ਼ਿੰਦਗੀ ਇਸ ਬਰਸਾਤ ਨੂੰ ਭੁੱਲ ਨਹੀਂ ਸਕਦੇ ਤੇ ਪੈਰਾਂ ਤੇ ਆਉਣਾ ਵੀ ਬੜਾ ਔਖਾ ਹੈ, ਕਿਉਂਕਿ ਉਹ ਪਰਿਵਾਰ ਜਿਹੜਾ ਕਹਿੰਦੇ ਕਿ ਬੜਾ ਦਰਮਿਆਨਾ ਜਿਹਾ ਪਰਿਵਾਰ ਹੈ, ਬਿਲੋ ਪੋਵਰਟੀ ਲਾਈਨ ਹੀ ਕਹਿੰਦੇ ਭਾਵੇਂ ਕਹਿ ਲਓ, ਬੜੀ ਮੁਸ਼ਕਿਲ ਨਾਲ ਗੁਜ਼ਾਰਾ ਚੱਲਦਾ ਔਰ ਕੰਸਟਰਕਟ ਘਰ ਪ੍ਰਾਪਰਟੀ ਪੁਰਾਣੀ ਹੋਣ ਕਰਕੇ ਉਹਦੀ ਬਣਤਰ ਬੜੀ ਕਮਜ਼ੋਰ ਹੋਈ ਸੀ ਤੇ ਬੱਚੇ ਹੁਣ ਉਹਨਾਂ ਨੂੰ ਕੀ ਪਤਾ ਨਾ, ਉਹ ਤਾਂ ਵਿਚਾਰੇ ਆਪਣੀ ਛੱਤ ਦੇ ਹੇਠਾਂ ਖੇਡਦੇ ਪਏ ਸੀ ਤੇ ਛੱਤ ਹੀ ਡਿੱਗ ਜਵੇ। ਸੋ ਇਹ ਵੀ ਬੜਾ ਔਖਾ ਹੈ ਕਿ ਜਦ ਆਪਣੀ ਛੱਤ ਨਾ ਹੋਵੇ। ਇਹ ਉਹਨਾਂ ਨੂੰ ਪੁੱਛ ਕੇ ਦੇਖੋ ਜਿਹਨਾਂ ਕੋਲ ਆਪਣੀ ਛੱਤ ਨਹੀਂ ਹੈ, ਜਿਹੜੇ ਆਪਣੀ ਛੱਤ ਲੱਭਦੇ ਆ ਜਾਂ ਜਿਹੜੇ ਮਿਹਨਤ ਮੁਸ਼ੱਕਤ ਕਰਦੇ ਆ। ਆਹ ਦਿਖਾਈ ਇੱਕ ਬਾਬਾ ਬਿਨਾਂ ਚੱਪਲਾਂ ਤੋਂ ਤੁਰਿਆ ਫਿਰਦਾ, ਇਹ ਵੀ ਮੌਜ ਹੈ, ਪਰ ਮੌਜ ਹੁਣ ਜੇ ਅਸੀਂ ਬੁਲਾ ਲਿਆ ਤਾਂ ਫਿਰ 100 ਰੁਪਏ ਤੇ ਰੁਕ ਜਾਣੀ ਹੈ। ਸੋ ਇਹ ਪੁੱਛਣ ਵਾਲਾ ਕੰਮ ਵੀ ਨਾਲੇ ਸ਼ੁਰੂ ਹੋ ਜਾਂਦਾ। ਬਾਕੀ ਖੈਰ ਮੌਜ ਲੈਣੀ ਚਾਹੀਦੀ ਆ। ਤੁਸੀਂ ਨਵੇਂ ਸ਼ਹਿਰ ਦੀਆਂ ਤਸਵੀਰਾਂ ਦੇਖ ਲਓ, ਬੜੀ ਦੇਰ ਬਾਅਦ ਅਸੀਂ ਏਦਾਂ ਕਾਰ ਦੇ ਵਿੱਚ, ਗੱਡੀ 'ਚ ਤੁਹਾਨੂੰ ਸ਼ਹਿਰ ਦਿਖਾ ਰਹੇ ਆ। ਸੋ ਇਹ ਬੇਮੌਸਮ ਮੀਂਹ ਪਿਆ, ਪਰ ਸਾਡੇ ਸੱਜਣ ਵੀ ਬੇਮੌਸਮੀ ਨੇ। ਹੈ ਬੜੀ ਅਜੀਬ ਜਿਹੀ ਗੱਲ ਹੈ। ਮੈਂ ਇਹ ਸੋਚਦਾ ਸੀ ਕਿ ਉੱਥੇ ਧਰਤੀ ਨੇ ਵੀ ਕਿਹਾ ਹੋਣਾ ਨਾ ਕਿ ਰੱਬਾ ਮੀਂਹ ਬੰਦ ਕਰ ਦੇ ਮਨੀ ਮਾਜਰੇ ਗੋਬਿੰਦਪੁਰ ਕੋ। ਤੇ ਚਲੋ ਰਾਹਤ ਕਾਰਜ ਕਹਿੰਦੇ ਚਲਾਇਆ, ਬੱਚਿਆਂ ਨੂੰ ਕੱਢਿਆ ਫਟਾਫਟ। ਦੋ ਬੱਚੇ ਉਹਨਾਂ ਦੀ ਹਾਲਤ ਸਥਿਰ ਹੈ, ਇੱਕ ਥੋੜਾ ਗੰਭੀਰ ਹੈ। ਪਰ ਬਾਰਿਸ਼ ਨਾਲ ਹੀ ਜੁੜੀ ਗੱਲ ਕਰੀਏ ਤਾਂ ਜਿਵੇਂ ਕਹਿੰਦੇ ਨਾ ਕਿ ਮੀਂਹ ਪੈਂਦੇ ਵਿੱਚ ਪੰਛੀ ਜਿਹੜੇ ਆ, ਹੈ ਇੱਧਰ ਕਰੀ ਜਰਾ, ਮੀਂਹ ਪੈਂਦੇ ਵਿੱਚ ਨਾ ਕਹਿੰਦੇ ਜਿਹੜੇ ਪੰਛੀ ਆ ਉਹ ਲੁੱਕ ਜਾਂਦੇ ਆ। ਚਲੋ ਇੱਕ ਤਾਂ ਉਹਨਾਂ ਨੂੰ ਅੱਜ ਲੁਕਣਾ ਪਿਆ ਕਿਉਂਕਿ ਬਾਰਿਸ਼ ਹੋ ਰਹੀ ਸੀਗੀ, ਠੰਡ ਤਾਂ ਉਹਨਾਂ ਨੂੰ ਵੀ ਲੱਗਦੀ ਆ, ਆਪਣੇ ਆਪਣੇ ਘੋਂਸਲੇ 'ਚ ਗਏ। ਉਹਨਾਂ ਦੂਜੀ ਗੱਲ ਉਹਨਾਂ ਦਾ ਬਚਾਅ ਹੋ ਗਿਆ ਕਿ ਚਾਈਨਾ ਡੋਰ ਨਹੀਂ ਉੜੀ। ਅੱਛਾ, ਮਾੜੀ ਮੋਟੀ ਜਦੋਂ ਜਿੱਦਾਂ ਹੀ ਮੀਂਹ ਹਟਿਆ, ਪਤੰਗ ਜੇ ਸ਼ੁਰੂ ਤਾਂ ਹੋਏ ਸੀਗੇ ਪਰ ਮੀਂਹ ਫੇਰ ਸ਼ੁਰੂ ਹੋ ਗਿਆ, ਕਿ ਜਿਵੇਂ ਅੱਜ ਮੀਂਹ ਨੇ ਉਹਨਾਂ ਦੀ ਜਾਨ ਹੀ ਬਚਾਈ ਆ। ਸੋ ਪਹਿਲੀ ਗੱਲ ਤਾਂ ਇਹ ਆ ਕਿ ਪੰਛੀ ਕਹਿੰਦੇ ਜਦ ਮੀਂਹ ਪੈਂਦਾ ਨਾ ਉਹ ਲੁੱਕ ਜਾਂਦੇ ਆ। ਲੇਕਿਨ ਉਸ ਤੋਂ ਅਗਲੀ ਗੱਲ ਜਿਹੜੀ ਜ਼ਿੰਦਗੀ ਨੂੰ ਹੌਸਲਾ ਦਿੰਦੀ ਆ, ਜਿਹੜਾ ਬਾਜ ਹੁੰਦਾ ਨਾ ਵੀਰੇ, ਉਹ ਬੱਦਲਾਂ ਤੋਂ ਵੀ ਉੱਪਰਲੀ ਉਡਾਰੀ ਮਾਰਦਾ।
ਹੂੰ। ਅੱਛਾ ਜੀ।
ਏਦਾਂ ਹੀ ਸਾਡਾ ਗਾਣਾ ਹੁਣ ਆ ਰਿਹਾ I will, ਤੇ ਕਹਿੰਦਾ ਘਬਰਾਉਣਾ ਨਹੀਂ, ਜਿੱਦਾਂ ਹੀ ਮੁਸ਼ਕਲਾਂ ਆਉਂਦੀਆਂ ਅੱਗੇ ਵਧਣਾ।
ਹੂੰ।
ਮਤਲਬ ਬਾਜ ਕੀ ਕਰਦਾ, ਪੰਛੀ ਜਿਹੜੇ ਸਾਰੇ ਆ ਉਹ ਲੁੱਕ ਜਾਂਦੇ ਆ, ਲੇਕਿਨ ਬਾਜ ਬੱਦਲਾਂ ਤੋਂ ਵੀ ਉੱਤੇ ਹੋ ਜਾਂਦਾ।
ਹੂੰ।
ਕਿ ਮੀਂਹ ਤਾਂ ਬੱਦਲਾਂ ਚੋਂ ਨਿਕਲਦਾ ਪਿਆ, ਪਰ ਜੇ ਤੁਸੀਂ ਪਹੁੰਚ ਆਪਣੀ ਉੱਪਰ ਕਰ ਲਓ।
ਬਿਲਕੁਲ।
ਕਿਉਂਕਿ ਇਹ ਗੱਲ ਮੈਂ ਕਿਉਂ ਕਹਿ ਰਿਹਾ, ਕਿਉਂਕਿ ਆਪਣੇ ਸ਼ਰੀਕ ਨੂੰ ਕਦੇ ਵੀ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਆਪਣੇ ਸ਼ਰੀਕ ਨੂੰ ਕਦੇ ਵੀ ਕਮਜ਼ੋਰ ਨਹੀਂ ਸਮਝਣਾ ਚਾਹੀਦਾ, ਕਿਉਂਕਿ ਕੁਝ ਲੋਕਾਂ ਨੂੰ ਐ ਲੱਗਦਾ ਕਿ ਯਾਰ ਅਸੀਂ ਪਤਾ ਨਹੀਂ ਰੱਬ ਨੇ ਆਪਣੇ ਤੋਂ ਬਾਅਦ ਸਾਨੂੰ ਬਣਾਤਾ, ਹੁਣ ਬਾਕੀ ਸਾਰੀ ਪ੍ਰਜਾ ਜਿਹੜੀ ਸਾਡੀ ਗੁਲਾਮ ਆ। ਤਾਂ ਪ੍ਰਜਾ ਨੂੰ ਗੁਲਾਮ ਨਹੀਂ ਸਮਝਣਾ ਚਾਹੀਦਾ, ਕਿਉਂਕਿ ਰੱਬ ਪਤਾ ਨਹੀਂ ਕਿਹੜੇ ਰੰਗਾਂ 'ਚ ਰਾਜੀ ਆ। ਹੈ। ਤੇ ਹੁਣ ਮੈਂ ਕਾਂਗਰਸ ਦੀ ਮੀਟਿੰਗ ਬਾਰੇ ਵੀ ਗੱਲ ਕਰਨੀ ਹੈ। ਕਾਂਗਰਸ ਦੀ ਕਹਿੰਦੇ ਮੀਟਿੰਗ ਹੋਈ ਹੈ ਤੇ ਤਸਵੀਰ ਵੀ ਸਾਹਮਣੇ ਆਈ ਆ, ਬਿੱਗ ਬੌਸ ਵਾਂਗਰੋਂ ਸਾਰਿਆਂ ਨੇ ਹੱਥ ਫੜ ਕੇ ਖੜੇ ਕੀਤੇ, ਪਰ ਕਿਸੇ ਇੱਕ ਦਾ ਮੂੰਹ ਨਮੋਸ਼ੀ ਨਾਲ ਭਰਿਆ ਸੀਗਾ ਤੇ ਕਿਸੇ ਦੂਜੇ ਦਾ ਮੂੰਹ ਐ ਸੀ ਜਿਵੇਂ ਕਹਿੰਦਾ ਵੀ ਹੁਣ ਦੱਸ ਕਿਹਦੀ ਚੱਲਦੀ ਹੈ ਰਾਹੁਲ ਗਾਂਧੀ ਮੂਹਰੇ। ਮਤਲਬ ਇੱਕ ਦੂਜੇ ਨੂੰ ਨਾ ਚਿਹਰੇ ਚਿਹਰੇ 'ਚ ਵੀ, ਅੱਖਾਂ 'ਚ ਵੀ ਟਿੱਚਰਾਂ ਕਰਦੇ ਨਜ਼ਰ ਆਏ ਆ। ਹਾਲਾਂਕਿ ਪਹਿਲਾਂ ਇਹ ਵੀ ਗੱਲ ਚੱਲੀ ਸੀ ਕਿ 33 ਜਾਣਿਆਂ ਨੇ ਨਾ ਕਹਿੰਦੇ ਕਿ ਸਾਈਨ ਕਰਕੇ ਦਿੱਤੇ ਕਿਸੇ ਦੇ ਹੱਕ ਵਿੱਚ। ਖੈਰ ਅਸੀਂ ਨਾਂ ਤਾਂ ਨਹੀਂ ਲੈਣਾ, ਕਿਉਂਕਿ ਫੇਰ ਕਈ ਜਿਹੜੇ ਇੱਕ ਦੂਜੇ ਨੂੰ ਚਾਹਣ ਵਾਲੇ ਹੁੰਦੇ ਆ ਉਹ ਫਿਰ ਨਾਰਾਜ਼ ਹੋ ਜਾਂਦੇ ਆ। ਕਹਿੰਦੇ 33 ਜਾਣਿਆਂ ਨੇ ਇੱਕ ਲੀਡਰ ਦੇ ਹੱਕ 'ਚ ਸਾਈਨ ਕਰਕੇ ਭੇਜੇ ਸੀਗੇ ਦਿੱਲੀ, ਪਰ ਕਹਿੰਦੇ ਰਾਹੁਲ ਗਾਂਧੀ ਤਾਂ ਮਹਿਲਾ ਖੜਗੇ ਜਿਹੜੇ ਅਰਜੁਨ ਖੜਗੇ ਆ, ਉਹ ਕਹਿੰਦੇ ਨਾਰਾਜ਼ ਹੋ ਗਏ। ਕਹਿੰਦੇ ਕਿ ਜੇ ਕਿਸੇ ਨੇ ਸਿੰਗਲ ਸਿੰਗਲ ਆਉਣਾ ਤਾਂ ਠੀਕ ਹੈ, ਦਿਖਾ ਦੇ ਮੋਹਰੇ ਨਾਲ ਹੀ। ਜੇ ਕਿਸੇ ਨੇ ਕਹਿੰਦੇ ਸਿੰਗਲ ਸਿੰਗਲ ਆਉਣਾ ਤਾਂ ਠੀਕ ਹੈ, ਜੇ ਗਰੁੱਪ ਚ ਆਏ ਤਾਂ ਇਹ ਨਾ ਸੋਚ ਕੇ ਰੱਖਿਓ ਕਿ ਤੁਹਾਡੇ ਅੱਗੇ ਰੈੱਡ ਕਾਰਪਟ ਵਿਛਾਵਾਂਗੇ। ਹੈ। ਅੱਛਾ, ਵੈਸੇ ਲੋਕਾਂ ਨੇ ਇੱਕ ਮਨ ਬਣਾ ਲਿਆ ਸੀਗਾ ਕਿ ਸ਼ਾਇਦ ਕਾਂਗਰਸ ਆ ਜਾਊਗੀ, ਲੇਕਿਨ ਹੁਣ ਜੋ ਕਾਂਗਰਸ ਦੇ ਹਾਲਾਤ ਆ, ਉਹ ਕਹਿੰਦਾ ਮੈਂ ਵੀ ਸੀਐਮ, ਦੂਜਾ ਕਹਿੰਦਾ ਮੈਂ ਵੀ ਸੀਐਮ, ਉਹ ਕਹਿੰਦਾ ਮੈਂ ਆਪਣੇ ਆਪ ਨੂੰ ਆਪ ਹੀ ਪ੍ਰੋਜੈਕਟ ਕਰ ਲੈਣਾ, ਮੈਨੂੰ ਲੋੜ ਹੀ ਨਹੀਂ। ਫਿਰ ਪਾਰਟੀਆਂ ਪਤਾ ਕੀ ਕਹਿੰਦੀਆਂ, ਜਦ ਕੋਈ ਬੰਦਾ ਇਹ ਕਹਿੰਦਾ ਕਿ ਮੈਂ ਪਾਰਟੀ ਨਾਲੋਂ ਵੀ ਵੱਡਾ ਆ, ਮੈਂ ਇਕੱਲੀ ਕਾਂਗਰਸ ਦੀ ਗੱਲ ਨਹੀਂ ਕਰ ਰਿਹਾ, ਕੋਈ ਹੋਰ ਪਾਰਟੀ ਵੀ ਹੋਵੇ, ਜਦ ਕਿਸੇ ਲੀਡਰ ਨੂੰ ਲੱਗਣ ਲੱਗਦਾ ਨਾ ਕਿ ਮੈਂ ਪਾਰਟੀ ਤੋਂ ਵੀ ਵੱਡਾ ਹੋ ਗਿਆ, ਫਿਰ ਪਾਰਟੀ ਕਹਿੰਦੀ ਹੁਣ ਤੂੰ ਆਪਣੀ ਪਾਰਟੀ ਬਣਾ ਲਾ, ਉਹ ਫਿਰ ਉਹਨੂੰ ਜ਼ੀਰੋ ਕਰਦੇ ਆ। ਹੁਣ ਕੱਲ ਦੀਆਂ ਜਿਹੜੀਆਂ ਕਾਂਗਰਸ ਦੀਆਂ ਤਸਵੀਰਾਂ ਆਈਆਂ, ਉਹ 'ਚ ਇੱਕ ਲੀਡਰ ਆ, ਉਹਦਾ ਹੱਥ ਮੰਨ ਕੇ ਚੱਲ ਕੇ ਉਹ ਹਾਰ ਗਿਆ। ਸਲਮਾਨ ਖਾਨ ਨੇ ਤਾਂ ਵੀ ਚੱਕਿਆ ਆ, ਜਿੱਤਿਆ ਕੋਈ ਹੋਰ ਆ, ਪਰ ਉਹਦਾ ਮੂੰਹ ਨਮੋਸ਼ੀ 'ਚ ਇੰਨਾ ਕੁ ਹੋਇਆ ਪਿਆ ਛੋਟੂ ਜਿਹਾ। ਅੱਛਾ, ਉਹ ਲੀਡਰ ਲੋਕਾਂ ਨੂੰ ਵੀ ਟਿਕਟਾਂ ਵੰਡਦਾ ਸੀ, ਹੁਣ ਉਹਦੀ ਆਪਣੀ ਟਿਕਟ ਦਾ ਕੋਈ ਨਹੀਂ ਪਤਾ ਮਿਲਣੀ ਕਿ ਨਹੀਂ ਮਿਲਣੀ। ਕੁਝ ਲੋਕ ਕਹਿੰਦੇ ਉਹ ਬੀਜੇਪੀ ਸੈੱਲ ਦਾ ਬੰਦਾ ਆ। ਸੋ ਤੁਹਾਨੂੰ ਕੁਝ ਵੀ ਨਹੀਂ ਪਤਾ, ਆਪਣੇ ਸ਼ਰੀਕ ਨੂੰ ਕਦੇ ਵੀ ਕਮਜ਼ੋਰ ਨਹੀਂ ਸਮਝਣਾ ਚਾਹੀਦਾ, ਕਿਉਂਕਿ ਜੇ ਤੁਸੀਂ ਤਿਆਰੀ 'ਚ ਆ, ਤੁਹਾਡਾ ਸ਼ਰੀਕ ਵੀ ਤਿਆਰੀ 'ਚ ਹੀ ਰਹਿੰਦਾ। ਇਸ ਕਰਕੇ ਮੈਂ ਕਿਹਾ ਕਿ ਬੱਦਲਾਂ ਤੋਂ ਉੱਚੀ ਉਡਾਰੀ ਰੱਖਣੀ ਪੈਂਦੀ ਹੈ, ਹੌਸਲਾ ਰੱਖਣਾ ਪੈਂਦਾ, ਸਬਰ ਰੱਖਣਾ ਪੈਂਦਾ। ਸਿਆਸਤ 'ਚ ਆਹ ਇਸ ਮੋੜ ਤੇ ਤੁਰੇ ਜਾਂਦੇ ਆ ਤਾਂ ਬੰਦੇ ਦੀ ਪਾਰਟੀ ਕੋਈ ਹੋਰ ਹੁੰਦੀ ਆ, ਮੋੜ ਮੁੜਦਾ ਫੇਰ ਪਾਰਟੀ ਹੋਰ ਹੋ ਜਾਂਦੀ ਆ। ਤਾਂ ਸਿਆਸਤ 'ਚ ਕੱਖ ਨਹੀਂ ਪਤਾ ਕਿ ਜਿਹੜੀ ਹਾਈ ਕਮਾਂਡ ਹੈ ਉਹਨੇ ਕਿਹਨੂੰ ਮੌਕਾ ਦੇ ਦੇਣਾ। ਸੋ ਹਰ ਬੰਦੇ ਨੂੰ ਉਮੀਦ ਜਿਹੜੀ ਆ ਉਹ ਰੱਖਣੀ ਚਾਹੀਦੀ, ਉਮੀਦ ਨਹੀਂ ਛੱਡਣੀ ਚਾਹੀਦੀ, ਕਿਉਂਕਿ ਐਨ ਮੌਕੇ ਤੇ ਵੀ ਵਿਕਟ ਡਿੱਗ ਜਾਂਦੀ ਹੁੰਦੀ ਆ। ਸੋ ਆਪਾਂ ਇੱਥੋਂ ਰਾਊਂਡ ਲੈ ਲੈਣਾ ਜੀ। ਤੇ ਆਹ ਗੰਨਾ ਮਿਲ ਦੇ ਬਾਹਰ ਦੀਆਂ ਤਸਵੀਰਾਂ। ਤੇ ਅੱਛਾ, ਤੇ ਥੋੜੀ ਦੇਰ ਪਹਿਲਾਂ ਨਾ ਨਵੇਂ ਸ਼ਹਿਰ 'ਚ ਇੱਕ ਲੀਡਰ ਆਇਆ, ਆਹ ਦਿਖਾਈਓ ਪਾਣੀ, ਗੰਨਾ ਮਿਲ ਦੇ ਬਾਹਰ ਕਿੰਨਾ ਪਾਣੀ ਹੈ। ਥੋੜੀ ਦੇਰ ਪਹਿਲਾਂ ਇੱਕ ਸਿਆਸਤਦਾਨ Nawanshahr ਆਏ ਆ, ਅਸੀਂ ਉਹ 32 ਬਾਈਟਸ ਤੇ ਬੈਠੇ ਸੀ, ਬੰਦਾ ਕਹਿੰਦਾ ਇੰਨੀ ਸਿਕਿਉਰਿਟੀ ਕਿਹਦੇ ਕੋਲ ਆ, ਇਹ ਕਿਹੜਾ ਲੀਡਰ ਹੈ? ਜਾਂ ਦੇਖਿਆ ਤਾਂ ਸੁਖਬੀਰ ਬਾਦਲ ਜੀ ਸੀਗੇ। ਸੋ ਸਿਕਿਉਰਿਟੀ ਦਾ ਵੀਰੇ ਸਾਰੇ ਚੱਕੀ ਫਿਰਦੇ ਆ। ਔਰ ਮੈਂ ਇੱਕ ਹੀ ਗੱਲ ਕਹਿਣੀ ਚਾਹੁੰਦਾ ਕਿ ਦੇਖੋ, ਇੱਕ ਗੱਲ ਸਮਝ ਗਏ ਆਪਾਂ, ਜਿੰਨੇ ਵੀ ਸਿਆਸਤਦਾਨ ਆ ਸਭ ਸਿਆਸਤਦਾਨ ਨੇ, ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਸਭ ਪੋਲੀਟੀਕਲ ਪਾਰਟੀਆਂ ਨੇ। ਆਪਾਂ ਕਿਸ ਨੂੰ ਰੱਬ ਜਾਂ ਕਿਸ ਨੂੰ ਰੱਬ ਦਾ ਦੂਤ ਨਾ ਸਮਝੀਏ, ਸਾਰਿਆਂ ਨੇ ਆਪਣਾ ਬਿਜ਼ਨਸ ਕਰਨਾ, ਵਪਾਰ ਚਲਾਉਣਾ। ਤੁਹਾਡੀ ਸੇਵਾ ਕੋਈ ਕੋਈ ਜਿਹੜਾ ਮਨ 'ਚ ਇਹ ਗੱਲ ਰੱਖਦਾ ਕਿ ਸੇਵਾ ਕਰਨੀ ਆ। ਬਾਕੀ ਨਾ ਹਰ ਇੱਕ ਬੰਦੇ ਨੂੰ ਸ਼ੌਂਕ ਹੈ, ਜਿਵੇਂ ਕਾਂਗਰਸ ਪਾਰਟੀ ਚਰਨਜੀਤ ਸਿੰਘ ਚੰਨੀ, ਉਹਨਾਂ ਨੂੰ ਸ਼ੌਂਕ ਹੈ ਕਿ ਮੈਂ ਉੱਭਰਦਾ ਲੀਡਰ ਬਣਾਂ। ਪਰ ਲੀਡਰ ਪਤਾ ਕੀ ਹੁੰਦਾ? ਜਿਹੜਾ ਲੋਕਾਂ ਨੂੰ ਨਾਲ ਲੈ ਕੇ ਤੁਰੇ, ਜਿਹੜਾ ਲੋਕਾਂ ਦੀ ਪੋਟੈਂਸ਼ੀਅਲ ਵਧਾਵੇ, ਜਿਹੜਾ ਆਪਣੀ ਪੋਟੈਂਸ਼ੀਅਲ ਹੀ ਵਧਾਉਣ 'ਚ ਲੱਗਿਆ ਹੋਵੇ, ਉਹ ਕਾਹਦਾ ਲੀਡਰ ਹੈ? ਮੈਂ ਵੈਸੇ ਹੀ ਗੱਲ ਕਰ ਰਿਹਾ। ਲੀਡਰ ਜਿਹੜਾ ਆ ਉਹਦਾ ਜੇ ਕੋਈ ਸੈਪਰੇਸ਼ਨ ਆ ਉਹਨੂੰ ਖਤਮ ਕਰਦਾ, ਮਤਲਬ leader he brings people together. ਪਰ ਜੇ ਲੋਕੀ ਟੁੱਟਣ ਲੱਗ ਜਾਣ, ਫਿਰ ਤੁਸੀਂ ਮਤਲਬ ਲੋਕਾਂ ਨੂੰ ਜੋੜ ਕੇ ਨਹੀਂ ਰੱਖ ਪਾ ਰਹੇ, ਫਿਰ ਤੁਸੀਂ ਲੀਡਰ ਥੋੜੇ ਆ। ਜੇ ਤੁਸੀਂ ਟੁੱਟਦੇ ਜਾ ਰਹੇ ਆ, ਫਿਰ ਤੁਸੀਂ ਲੀਡਰ ਨਹੀਂ, ਤੁਹਾਡੇ ਅੰਦਰ ਉਹ ਕੈਪੇਬਿਲਿਟੀਜ਼ ਨਹੀਂ ਆ, ਉਹਨੂੰ ਪਹਿਲਾਂ ਵਧਾਓ। ਲਓ ਜੀ, ਸ਼ਹਿਰ ਵੀ ਵੱਧ ਗਿਆ, ਦੇਖੋ ਇਧਰਲੇ ਪਾਸੇ ਕਿੰਨੇ ਸ਼ੋਰੂਮ ਆ, ਹੈ।
ਸੋ ਪੋਟੈਂਸ਼ੀਅਲ ਨੂੰ, ਆਪਣੀ ਸਕਿੱਲਸ ਨੂੰ ਵਧਾਉਣਾ ਚਾਹੀਦਾ। ਔਰ ਜਿੱਦਾਂ ਸੋਨਾ ਚਾਂਦੀ ਦਾ ਰੇਟ ਵੱਧ ਰਿਹਾ ਨਾ, ਇਦਾਂ ਆਪਣੀ ਪੋਟੈਂਸ਼ੀਅਲ ਵਧਾਉਣਾ ਚਾਹੀਦਾ। ਕਹਿੰਦੇ ਸੋਨਾ ਚਾਂਦੀ ਦਾ ਰੇਟ ਗਿਰਾਵਟ ਤੋਂ ਬਾਅਦ ਫਿਰ ਵਧਿਆ, ਕੀਮਤ 'ਚ ਕਾਫੀ ਵਾਧਾ ਹੋਇਆ। ਪਰ ਜਿਹੜੀ ਆਪਾਂ ਕਾਂਗਰਸ ਦੀ ਗੱਲ ਕਰਦੇ, ਮਾੜੀ ਜਿਹੀ ਗੱਲ ਹੋਰ ਕਰਨੀ ਆ। ਕਹਿੰਦੇ ਜਿਹੜੇ ਲੀਡਰ ਨਾ ਭੜਾਸ ਕੱਢਣ ਗਏ ਸੀ ਵਜੇ ਹੈ, ਪਰ ਮੋਹਰੇ ਰਾਹੁਲ ਗਾਂਧੀ ਨੇ ਕਹਿੰਦੇ ਇਹਨਾਂ ਤੇ ਭੜਾਸ ਕੱਢੀ ਹੈ ਛੋਟੇ ਜਿਹੇ, ਜਿੱਦਾਂ ਇੱਕ ਵੱਡੇ ਸਮੋਸੇ ਨਾਲ ਛੋਟਾ ਸਮੋਸਾ ਨਹੀਂ ਮਿਲਦਾ ਹੁੰਦਾ, ਉਹ ਛੋਟੇ ਸਮੋਸੇ ਵਰਗਾ ਮੂੰਹ ਹੋਇਆ ਸੀ ਕਈ ਲੀਡਰਾਂ ਦਾ। ਕਹਿੰਦੇ ਉਹਦੇ ਵਿੱਚ ਤਾਂ ਕਾਫੀ ਨਾਰਾਜ਼ਗੀ ਜਿਹੜੀ ਹੈ ਉਹ ਹਾਈ ਕਮਾਂਡ ਨੇ ਇਹਨਾਂ ਤੇ ਕੱਢੀ ਹੈ ਔਰ ਨਮੋਸ਼ੀ ਦਾ ਇਹਨਾਂ ਨੂੰ ਸਾਹਮਣਾ ਕਰਨਾ ਪਿਆ। ਤੇ ਹੁਣ ਇਹਨਾਂ ਦੇ ਲਿਪ ਟਾਈਟ ਕਰਤੇ, ਲਿਪ ਟਾਈਟ ਕਰਦੇ। ਕਹਿੰਦੇ ਬਾਹਰ ਜਾ ਕੇ ਜੇ ਅੰਦਰੂਨੀ ਗੱਲਾਂ ਕੀਤੀਆਂ ਤਾਂ ਦੇਖ ਲਿਓ ਬੰਦੇ ਦੇ ਪੁੱਤ ਬਣਾ ਦੇਣੇ ਆ। ਜਿੱਦਾਂ ਮੰਨ ਲਓ ਕਿਸੇ ਤੁਸੀਂ ਕੰਮ ਕਰਦੇ ਫੈਕਟਰੀ 'ਚ ਮਾਲਕ ਨੇ ਕਿਹਾ ਹੁੰਦਾ ਬੰਦੇ ਦੇ ਪੁੱਤ ਬਣ ਜਾਓ, ਜੇ ਨਹੀਂ ਬਣੇ ਤਾਂ ਮੈਂ ਬਣਾ ਦੂੰਗਾ। ਉਹ ਹਾਲਾਤ ਨੇ ਜੀ ਇਹਨਾਂ ਦੇ। ਸੋ ਇਹ ਦੇਖੋ, ਵੈਸੇ ਦਿੱਲੀ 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 ਕਰਦੇ ਰਹਿੰਦੇ, ਕਿਹੜੀ ਪਾਰਟੀ ਜਿਹੜੀ ਦਿੱਲੀ ਤੋਂ ਨਹੀਂ ਚੱਲਦੀ ਹੈ? ਹਰ ਇੱਕ ਬੰਦਾ ਜਾ ਕੇ ਲੀਡਰਸ਼ਿਪ ਹਾਈ ਕਮਾਂਡ ਦਿੱਲੀ ਬੈਠੀ ਹੈ, ਜਾ ਕੇ ਸਿਰ ਝੁਕਾ ਦਿੰਦਾ। ਇੱਥੇ ਇੱਕ ਦੂਜੇ ਨੂੰ ਕਹਿੰਦੇ ਰਹੋਗੇ ਉਹ ਦਿੱਲੀ ਦਾ, ਉਹ ਦਿੱਲੀ ਦਾ, ਦਿੱਲੀ ਦਾ ਕਿਹੜਾ ਨਹੀਂ ਆ ਹੈ? ਮੇਨ ਗੱਲ ਤਾਂ ਇਹੀ ਹੈ, ਕਿਹੜਾ ਬੰਦਾ ਦਿੱਲੀ ਦਾ ਨਹੀਂ ਆ। ਬਾਕੀ ਜਿਹੜਾ ਵਰਦੇ ਮੀਂਹ 'ਚ ਗੋਲੀਆਂ ਚੱਲੀਆਂ, ਆਪਾਂ ਕੈਪਸ਼ਨ ਪਾਈ ਆ, ਦੱਸ ਦਈਏ ਕਿ ਸਵੇਰੇ ਜਲੰਧਰ ਵਿਖੇ ਐਨਕਾਊਂਟਰ ਕੀਤਾ ਗਿਆ 19 ਤਰੀਕ ਨੂੰ ਨਾ, ਕਹਿੰਦੇ 19 ਦਸੰਬਰ ਨੂੰ ਪਹਿਲਾਂ ਗੋਲੀਆਂ ਚੱਲੀਆਂ ਸੀਗੀਆਂ ਇੱਕ ਪੈਟਰੋਲ ਪੰਪ ਤੇ, ਤਾਂ ਉਹ ਭੁਲੱਥ ਦਾ ਬਦਮਾਸ਼ ਸੀ ਲਵਪ੍ਰੀਤ ਸਿੰਘ ਉਰਫ ਮੇਰਾ ਖਿਆਲ ਲਵੀ, ਉਹਨੇ ਇਹ ਗੋਲੀਆਂ ਚਲਾਈਆਂ। ਤੇ ਜਿਵੇਂ ਪੁਲਿਸ ਪ੍ਰਸ਼ਾਸਨ ਕਹਿੰਦਾ ਹੋਵੇ ਕਿ ਭਾਈ ਜਿਉਂਦਾ ਚਾਹੇ ਫੱਟੜ ਕਰਕੇ ਨਾਲ ਲੈ ਕੇ ਜਾਵਾਂਗੇ, ਤਾਂ ਉਹਨਾਂ ਨੇ ਵਰਦੇ ਮੀਂਹ 'ਚ ਗੋਲੀਆਂ ਚਲਾਈਆਂ। ਆਹ ਦੇਖੋ, ਜਗਮਗ ਜਗਮਗ ਐਨ ਪੂਰੀ ਨਵੇਂ ਸ਼ਹਿਰ ਦੀ ਜਿਹੜੀ ਗੰਨਾ ਮਿਲ ਤੱਕ ਹੈਗੀ, ਉਧਰੋਂ ਲੰਗੜੋਏ ਤੱਕ ਵੱਧ ਗਈ ਹੈ ਨਾ, ਤਾਂ ਸ਼ਹਿਰ ਕਿੱਦਾਂ ਵੱਡਾ ਹੋ ਗਿਆ ਆਪਣਾ, ਮਤਲਬ ਖੇਤਰਫਲ ਵੱਡਾ ਹੋ ਗਿਆ ਸ਼ਹਿਰ ਦਾ ਨਾ।
ਬੇਦੀ ਸਾਹਿਬ ਕਹਿੰਦੇ ਮੈਂ ਰਾਜਾ ਸਾਹਿਬ ਤੁਹਾਨੂੰ ਦੇਖਿਆ ਸੀ ਪਰ ਤੁਸੀਂ ਬੁਲਾਇਆ ਹੀ ਨਹੀਂ, ਇਹਨਾਂ ਨਾਂ ਲੈ ਦਿਓ ਜੀ।
ਵਿਰਦੀ ਸਾਹਿਬ, ਮੈਂ ਏਦਾਂ ਹੋ ਜੇ ਮੈਂ live ਕਰਦਾ ਵਾਂ ਫੇਰ ਕਈ ਵੇਲੇ ਹੋ ਜਾਂਦਾ ਉਦਾਂ, ਅਦਰਵਾਈਜ਼ ਤਾਂ ਮੈਂ ਕਿਤੇ ਵੀ ਜਾਣਾ ਜੀ, ਜੇ ਕੋਈ ਫੋਟੋ ਕਰਾਉਣ ਨੂੰ ਕਹਿੰਦਾ ਉਹਨੂੰ ਕਦੀ ਨਹੀਂ ਮਨਾ ਕਰੀਦਾ, ਜੇ ਕੋਈ ਆਪਣਾ ਪੱਖ ਰੱਖਦਾ ਆਪਾਂ ਉਹਨੂੰ ਨਹੀਂ ਮਨਾ ਕਰੀਦਾ, ਆਪਾਂ ਤਾਂ ਕਦੀ ਏਦਾਂ ਕੀਤਾ ਹੀ ਨਹੀਂ ਭਾਜੀ। ਬਾਕੀ ਚਾਈਨਾ ਡੋਰ ਦੇ ਉੱਤੇ ਆਪਾਂ ਬਸ ਇੰਨੀ ਕੁ ਗੱਲ ਕਰਨੀ ਆ ਕਿ ਚਾਈਨਾ ਡੋਰ ਹੈ ਨਾ ਜਿਹੜੀ, ਉਹਦੇ ਬਾਰੇ ਤੁਸੀਂ ਇਹ ਗੱਲ ਜ਼ਰੂਰ ਸੁਣੋ ਮੇਰੀ, ਮੈਂ ਚਾਹੁੰਦਾ ਮੇਰੀ ਗੱਲ ਪੂਰੀ ਸੁਣੋ ਤੇ ਆਪਾਂ ਉਹਦੇ ਬਾਬਤ ਵੀ ਗੱਲ ਕਰੀਏ। ਹਾਂ, ਮੈਂ ਪਿੱਛੇ ਜਦ ਤੁਸੀਂ ਬੋਲਣ ਤੋਂ ਪਹਿਲਾਂ ਮੈਂ ਕਿਹੜੀ ਗੱਲ ਕਰਦਾ ਸੀ? ਮੈਂ ਗੱਲ ਕਰਦਾ ਸੀ ਐਨਕਾਊਂਟਰ ਦੀ। ਐਨਕਾਊਂਟਰ ਤਾਂ ਪੁਲਿਸ ਕਰ ਰਹੀ ਹੈ, ਲੇਕਿਨ ਨਾਲ ਦੀ ਨਾਲ ਇੱਕ ਗੱਲ ਹੈ ਕਿ ਆਹ ਸਕੂਲਾਂ ਨੂੰ ਧਮਕੀਆਂ ਦੇ ਸਿਲਸਿਲੇ ਹੱਲੇ ਵੀ ਸ਼ੁਰੂ ਆ। ਹੁਣ ਗੁਰਦਾਸਪੁਰ 'ਚ ਫੇਰ ਕਿਸੇ ਸਕੂਲ 'ਚ ਧਮਕੀ ਆਈ ਕਿ 1 ਵਜੇ ਸਕੂਲ ਨੂੰ ਬੰਬ ਨਾਲ ਉਡਾ ਦੇਵਾਂਗੇ, ਹੈਂ। ਤੇ ਉੱਥੇ ਫਿਰ ਮੇਰਾ ਖਿਆਲ ਸਕੂਲ ਨੂੰ ਇਮੀਡੀਏਟਲੀ ਜਿੱਦਾਂ ਹੀ ਈਮੇਲ ਆਈ ਆ, ਈਮੇਲ ਰਿਸੀਵ ਹੋਈ ਆ ਕਿ ਅਸੀਂ ਸਕੂਲ ਨੂੰ 1 ਵਜੇ ਉਡਾ ਦੇਣਾ ਬੰਬ ਨਾਲ, ਤੇ ਉਸ ਤੋਂ ਬਾਅਦ ਸਕੂਲ ਨੂੰ ਖਾਲੀ ਕਰਵਾ ਲਿਆ ਗਿਆ। ਹਾਲੇ ਤੱਕ ਇਹਨਾਂ ਨੇ ਫੁੱਟਪ੍ਰਿੰਟਸ ਲੱਭੇ ਨਹੀਂ ਹੈਗੇ, ਹਨਾ, ਨਹੀਂ ਤਾਂ ਜਿਹੜਾ ਈਮੇਲਸ ਕਿੱਥੋਂ ਆਈਆਂ, ਉਹ ਉੱਥੋਂ ਪੈਰਾਂ ਦੇ ਨਿਸ਼ਾਨ ਪਤਾ ਲੱਗ ਜਾਂਦੇ। ਮਤਲਬ ਆਪਾਂ ਜਿਵੇਂ ਪੰਜਾਬੀ 'ਚ ਕਹਿੰਦੇ ਆ ਜਾਂ ਤਫਤੀਸ਼ ਚੱਲ ਰਹੀ, ਪੈਰਾਂ ਦੇ ਨਿਸ਼ਾਨ, ਕੋਈ ਪ੍ਰੂਫ ਚਾਹੀਦਾ, ਕੋਈ ਐਵੀਡੈਂਸ, ਉਹ ਵੀ ਫੁੱਟਪ੍ਰਿੰਟਸ ਮਿਲ ਜਾਂਦੇ ਆ ਆਨਲਾਈਨ, ਕਿਹਦਾ ਕੌਣ ਆ, ਤਾਂ ਡਾਰਕ ਵੈਬ ਯੂਜ਼ ਕਰ ਰਹੇ, ਕਿਹੜੀ ਵੈਬ ਯੂਜ਼ ਕਰ ਰਹੇ। ਉਹ ਮੇਰੇ ਹਿਸਾਬ ਨਾਲ ਹੁਣ ਤੱਕ ਫੜ ਹੋਣ ਜਾਣੀ ਚਾਹੀਦੀ ਹੈ, ਕਿਉਂਕਿ ਸ਼ਰਾਰਤੀ ਅਨਸਰਾਂ ਨੇ ਪੂਰੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਪਿਆ। ਪੂਰੇ ਪੰਜਾਬ 'ਚ ਕਦੀ ਕਿਤੇ ਕਹਿੰਦੇ ਸਕੂਲ ਅੜਾ ਦੇਣਾ, ਕਦੀ ਕਿਤੇ ਕਹਿ ਦਿੰਦੇ ਕਾਲਜ ਅੜਾ ਦੇਣਾ, ਕਦੀ ਕਹਿੰਦੇ ਡੀਸੀ ਕੰਪਲੈਕਸ ਅੜਾ ਦੇਣਾ। ਸੋ ਇਹ ਗੱਲਾਂ ਬਹੁਤ ਕਿਤੇ ਨਾ ਕਿਤੇ ਬੰਦੇ ਦੇ ਮਨ ਨੂੰ ਦਹਿਲ ਪਾ ਦਿੰਦੀਆਂ ਕਿ ਜੇ ਕੋਈ ਇੱਕ ਵੀ ਕਾਂਡ ਕਰ ਗਏ ਤਾਂ ਜਿਹੜਾ ਨੁਕਸਾਨ ਆ ਉਹ ਕਵਰ ਨਹੀਂ ਹੋਣਾ, ਹਨਾ। ਸੋ ਆਹ ਦਿਖਾ ਦਿਓ ਜੀ ਆਪਾਂ, ਆਹ ਵੀ ਆਪਣੇ ਵੀਰਾਂ ਨੇ ਆਪਾਂ ਨੂੰ ਗੱਲ ਕਹੀ ਸੀ, ਮੈਂ ਇੱਧਰ ਦਿਖਾ ਦੇਵਾਂ। ਆਹ ਪੋਸਟਰ ਹੈ ਜੀ, ਇਹ ਆਪਣਾ ਭਰਾ ਆ ਬੱਲੀ ਮੁੰਡਾ, ਉਹਨੇ ਕਿਹਾ ਸੀਗਾ ਜੀ ਆਪਾਂ ਉਹਦਾ ਵੀਡੀਓ ਵੀ ਪਾਵਾਂਗੇ। ਤੇ ਭਾਈ ਸਾਹਿਬ ਭਾਈ ਰਣਜੀਤ ਸਿੰਘ ਖਾਲਸਾ ਢੰਡਰੀਆਂ ਵਾਲਿਆਂ ਵੱਲੋਂ ਗੁਰੂ ਮਾਨਿਓ ਗ੍ਰੰਥ ਚੇਤਨਾ ਸਮਾਗਮ ਕਸਬਾ ਰਾਹੋਂ 30-31 ਨੂੰ ਹੋਣਾ ਜੀ ਇਹ, ਸਮਾਂ 7 ਤੋਂ 10 ਵਜੇ ਤੱਕ। ਤਾਂ ਮੈਨੂੰ ਉਹਨਾਂ ਨੇ ਸਪੈਸ਼ਲ ਵੀਡੀਓ ਬਣਾਉਣ ਲਈ ਕਿਹਾ ਸੀ, ਤਾਂ ਆਪਾਂ ਇੱਥੇ ਫਲੈਕਸ ਦੇਖੀ ਹੈ ਵੀ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ, ਤੇ ਤੁਸੀਂ ਜ਼ਰੂਰ ਇੱਥੇ ਪਹੁੰਚਣਾ ਜੀ। ਉਧਰੋਂ ਵਿਸ਼ਾਲ ਸ਼ੋਭਾ ਯਾਤਰਾ 31 ਜਨਵਰੀ 2026 ਨੂੰ, ਤੇ ਤੁਸੀਂ ਇੱਧਰ ਵੀ ਜ਼ਰੂਰ ਪਹੁੰਚਣਾ ਹੈ ਜੀ। ਸੋ ਇੱਕ ਮੈਂ ਜਿਹੜੀ ਚਾਈਨਾ ਡੋਰ ਵਾਲੀ ਗੱਲ ਕਰਨੀ ਸੀਗੀ ਨਾ, ਕਿ ਦੇਖੋ ਚਾਈਨਾ ਡੋਰ ਪੰਛੀਆਂ ਨੂੰ ਮਾਰ ਦਿੰਦੀ ਹੈ ਵੀਰੇ। ਹੁਣ ਜਰਾ ਇੱਧਰ ਕਰੀ ਮਾੜਾ ਜਿਹਾ, ਤੇ ਜੇ ਇਨਸਾਨਾਂ ਨੂੰ ਜੀਵਨ ਦੁਬਾਰਾ ਨਹੀਂ ਮਿਲਦਾ ਤੇ ਪੰਛੀਆਂ ਨੂੰ ਕਿਹੜਾ ਮੁੜ ਕੇ ਮਿਲਦਾ ਹੈ? ਉਹ ਵੀ ਤਾਂ ਜਿਹੜੇ ਪੰਛੀ ਆ, ਕੀ ਪਤਾ ਆਪਣੇ ਘਰ ਬੱਚਿਆਂ ਨੂੰ ਆਪਣੀ ਇਕੱਠੇ ਘੋਂਸਲੇ 'ਚ ਰਹਿੰਦੇ ਆ, ਕਿਸੇ ਲਈ ਫੂਡ ਲੈ ਕੇ ਜਾ ਰਹੇ ਆ, ਕਿਵੇਂ ਜਾ ਰਹੇ ਆ, ਕੀ ਕਰ ਕਿੱਦਾਂ ਆਏ ਆ ਘਰ, ਕੀ ਕਹਿ ਕੇ ਆਏ, ਉਹਨਾਂ ਦੀ ਭਾਸ਼ਾ 'ਚ ਕੋਈ ਨਾ ਕੋਈ ਗੱਲ ਤਾਂ ਕਰਦੇ ਹੀ ਹੋਊਗੇ, ਜਾਂ ਅਹਿਸਾਸ ਤਾਂ ਹੁੰਦਾ ਹੀ ਆ, ਇਮੋਸ਼ਨਸ ਤਾਂ ਹੁੰਦੇ ਹੀ ਆ। ਹੁਣ ਅਸੀਂ ਪਤੰਗ ਉਡਾਉਣ ਦੇ ਚੱਕਰ 'ਚ ਬਈ ਕਿ ਦੂਜੇ ਦਾ ਆਈਬੋ ਕਰਨਾ, ਦੂਜੇ ਦਾ ਪਤੰਗ ਕੱਟਣਾ, ਪੰਛੀਆਂ ਦੀ ਗਰਦਨ ਹੀ ਕੱਟ ਦਿੰਦੇ ਆ, ਕਿੱਡੀ ਮਾੜੀ ਗੱਲ ਹੈ। ਹੈਂ, ਮਾਂ ਪਿਓ ਨੂੰ ਚਾਹੀਦਾ ਬੱਚਿਆਂ ਨੂੰ ਸਮਝਾਓ। ਆ ਹੁਣ ਅੱਜ ਇੱਕ ਹੋਰ ਮੇਰੇ ਖਿਆਲ ਖਬਰ ਆ, ਇਹ ਮੇਰੇ ਜਗ੍ਹਾ ਨਹੀਂ ਯਾਦ ਆ ਰਹੀ। ਅੱਜ ਦੇਖੋ ਮੀਂਹ ਪੈ ਰਿਹਾ ਤਾਂ ਵੀ ਉੱਥੇ ਵੀ ਕੀ ਹੋਇਆ ਕਿ ਬਿਜਲੀ ਚਲੇਗੀ ਤਾਂ ਬੰਦਾ ਬਿਜਲੀ ਦੀ ਕੰਪਲੇਂਟ ਲਿਖਾਣ ਗਿਆ, ਜਦੋਂ ਫਲਾਈਓਵਰ ਕੋਲ ਆਇਆ ਤਾਂ ਜਿਹੜੀ ਚਾਈਨਾ ਡੋਰ ਹੈ ਉਹਦੇ ਗਲ ਨਾਲ ਖਹਿ ਗਈ, ਗਲ ਤੇ ਵੱਡਾ ਜ਼ਖਮ ਹੋ ਗਿਆ। ਅੱਜ ਬਾਰਿਸ਼ ਵਾਲੇ ਦਿਨ ਵੀ ਚਾਈਨਾ ਡੋਰ ਬੰਦੇ ਦੇ ਗਲ ਨਾਲ ਖਹਿ ਗਈ ਤੇ ਉਹਦੇ ਗਲ ਤੇ ਵੱਡਾ ਜ਼ਖਮ ਹੋ ਗਿਆ ਤੇ ਕਈ ਟਾਂਕੇ ਲੱਗੇ ਆ। ਸੋ ਪੰਛੀਆਂ ਨੂੰ, ਆਮ ਬੰਦਿਆਂ ਨੂੰ ਅਸੀਂ ਕਿੰਨੀ ਤਕਲੀਫ ਦੇ ਰਹੇ ਆ। ਸੋ ਮੈਂ ਤਾਂ ਪੇਰੈਂਟਸ ਨੂੰ ਹੀ ਬੇਨਤੀ ਕਰਨੀ ਚਾਹੂੰਗਾ ਕਿ ਜ਼ਰੂਰ ਤੁਸੀਂ ਆਪਣੇ ਬੱਚਿਆਂ ਨੂੰ ਰੋਕੋ ਜਦ ਕਦੀ ਵੀ ਉਹ ਤੁਹਾਡੇ ਅੱਗੇ ਜ਼ਿੱਦ ਕਰਦੇ, ਕਿਉਂਕਿ ਪਤੰਗ ਤਾਂ ਆਪਣੇ ਘਰ ਦੀ ਛੱਤ ਤੇ ਬੱਚਾ ਉਡਾਉਂਦਾ ਨਾ, ਗੱਟੂ ਤਾਂ ਘਰੇ ਲੈ ਕੇ ਆਉਂਦਾ ਕਿਉਂ ਵੀਰੇ?
ਹੂੰ।
ਹੁਣ ਜੇ ਮਾਂ ਪਿਓ ਪੁੱਛ ਲੈਣ ਕਿ ਕਾਕਾ ਚਾਈਨਾ ਡੋਰ ਹੈ ਕਿ ਦੂਜੀ ਡੋਰ ਹੈ, ਜਾਂ ਬੱਚੇ ਨੂੰ ਇਹ ਸਮਝਾਉਣ ਕਿ ਬੇਟਾ ਤੁਸੀਂ ਪਤੰਗ ਨੂੰ ਉਡਾਉਣਾ ਇੰਜੋਏ ਕਰਨਾ ਆ, ਕੋਈ ਕੰਪੀਟੀਸ਼ਨ ਥੋੜ੍ਹੇ ਆ। ਪਤੰਗ ਨੂੰ ਉਡਾਉਣਾ ਤਾਂ ਇੰਜੋਏ ਕਰਨਾ ਹੀ ਹੈ। ਕਿਉਂ, ਮੈਂ ਕੁਝ ਗਲਤ ਕਿਹਾ?
ਹੂੰ, ਬਿਲਕੁਲ।
ਹਾਂ। ਸੋ ਮੈਂ ਇੱਕ ਅਨਾਉਂਸਮੈਂਟ ਕਰਨੀ ਚਾਹੁੰਦਾ, ਦੇਖ ਰਹੇ ਭੈਣ ਭਰਾ ਜੁੜੇ ਹੋਏ ਆ, ਮੈਂ ਇੱਕ ਅਨਾਉਂਸਮੈਂਟ ਕਰਨੀ ਚਾਹੁੰਦਾ ਜੀ, ਗੱਟੂਆਂ ਤੋਂ ਤਾਂ ਜੋ ਪਰਹੇਜ਼ ਹੋ ਸਕੇ। ਜਿਹੜਾ ਵੀ ਸਾਡਾ ਨਿੱਕਾ ਭੈਣ ਭਰਾ ਸਾਨੂੰ ਚਾਈਨਾ ਡੋਰ ਵਾਲਾ ਗੱਟੂ ਜਿਹੜਾ ਆ ਉਹ ਲਿਆ ਕੇ ਜਮ੍ਹਾਂ ਕਰਾਊਗਾ, ਦੱਸੂਗਾ ਕਿਹੜੇ ਦੁਕਾਨਦਾਰ ਕੋਲ ਲੈ ਕੇ ਆਇਆ, ਉਹਨੂੰ 10 ਪਤੰਗ ਫਰੀ, ਕਿਉਂਕਿ ਆਪਾਂ ਖਬਰ ਚਲਾਵਾਂਗੇ ਨਾ ਦੁਕਾਨਦਾਰ ਵੇਚਦਾ, ਤੇ ਉਹਨੂੰ 2 ਇੰਡੀਅਨ ਡੋਰ ਦੇ ਗੱਟੂ ਜਿਹੜੇ ਮੈਂ ਲੈ ਕੇ ਦਊਂਗਾ। ਮਤਲਬ ਤੁਸੀਂ ਇੱਕ ਚਾਈਨਾ ਡੋਰ ਦਾ ਗੱਟੂ ਜਮ੍ਹਾਂ ਕਰਾਉਣਾ ਸਾਡੇ ਤੋਂ, ਅਸੀਂ ਉਹਨਾਂ ਪਤੰਗ ਨਹੀਂ ਉਡਾਉਣਾ, ਅਸੀਂ ਉਹ ਦੁਕਾਨਦਾਰ ਕੋਲ ਜਾਣਾ ਜਿਹੜਾ ਤੁਹਾਨੂੰ ਵੇਚ ਰਿਹਾ, ਤੁਹਾਨੂੰ ਉਹਦੇ ਬਦਲੇ 2 ਇੰਡੀਅਨ ਡੋਰ ਦੇ ਗੱਟੂ ਫਰੀ ਤੇ 10 ਪਤੰਗ ਫਰੀ। ਕਿਉਂ ਇਹ ਆਫਰ ਲਾਤੀ ਆਪਾਂ, ਕਿਉਂਕਿ ਇਹ ਚਾਈਨਾ ਡੋਰ ਇੱਦਾਂ ਹੀ ਬੰਦ ਹੋਣੀ ਆ।
ਹੂੰ
ਬਾਕੀ ਸਾਰਾ ਸ਼ਹਿਰ ਜਲਥਲ ਹੋਇਆ ਜੀ, ਦਿਖਾ ਦਿਓ ਇੱਕ ਵਾਰੀ ਫੇਰ ਤੋਂ, ਮੁੱਖ ਮਾਰਗ ਤੇ ਅਸੀਂ ਆਏ ਆ, ਪੂਰਾ ਸ਼ਹਿਰ ਜਿਹੜਾ ਆ ਉਹ ਜਲਥਲ ਹੋਇਆ ਪਿਆ, ਜਲੇਬੀਆਂ ਲੱਗੀਆਂ ਆ। ਹੁਣ ਮਿੱਠਾ ਖਾਣਾ ਛੱਡ ਦਿੱਤਾ ਕਿਉਂਕਿ ਢਿੱਡ ਘਟਾਉਣਾ ਭਰਾ ਹੈ।
ਹੂੰ
ਸੋ ਤੁਹਾਨੂੰ ਸ਼ਹਿਰ ਪੂਰਾ ਦਿਖਾ ਦਿੱਤਾ। ਬਾਕੀ ਹੁਣ ਜਿਹੜੇ ਸਵਾਲ ਜਵਾਬ ਆ, ਕੁਐਸਚਨ ਆਨਸਰਸ ਆ, ਮਾੜੇ ਉਹ ਆਪਣੇ ਭੈਣਾਂ ਭਰਾਵਾਂ ਦੇ ਲੈ ਲੈਂਦੇ ਆ। ਲਿਆਓ ਜੀ, ਇੱਧਰ ਕਰ ਦੋ, ਸਵਾਲ ਪੜ੍ਹ ਲਈਏ। ਯਾਰ ਉਹ ਕਿਹੜੀ ਜਗ੍ਹਾ 'ਚ ਫਲਾਈਓਵਰ ਤੇ ਹੋਇਆ ਮੈਨੂੰ ਯਾਦ ਨਹੀਂ ਆ ਰਿਹਾ, ਮੇਰੇ ਖਿਆਲ ਸੁਨਾਮ 'ਚ ਹੋਇਆ ਸ਼ਾਇਦ, ਹਨਾ, ਕਿਉਂਕਿ ਭੈਣ ਭਰਾ ਪੁੱਛੂਗੇ ਵੀ ਕਿਹੜੀ ਜਗ੍ਹਾ ਇੱਦਾਂ ਹੋਇਆ, ਤਾਂ ਸੁਨਾਮ 'ਚ ਹੋਇਆ ਮੇਰੇ ਖਿਆਲ। ਲਿਆਓ ਜੀ ਕਮੈਂਟਸ ਪੜ੍ਹ ਦਈਏ ਆਪਾਂ ਭੈਣਾਂ ਭਰਾਵਾਂ ਦੇ। ਆ ਵੀ ਜਗ੍ਹਾ ਤੇ ਵੀ ਗੋਲ ਗੱਪੇ ਖਾਣ ਪੂਰਾ ਸ਼ਹਿਰ ਹੀ ਆਉਂਦਾ ਮੇਰੇ ਖਿਆਲ। ਲਿਆਓ ਜੀ ਪੜ੍ਹੀਏ, 2 ਮਿੰਟ ਲਾ ਕੇ ਫਿਰ ਉਸ ਤੋਂ ਬਾਅਦ ਆਪਾਂ ਇਜਾਜ਼ਤ ਲੈ ਲੈਣੀ ਆ। ਲਓ ਜੀ, ਸੋ ਕਮੈਂਟਸ ਆ ਰਹੇ ਨੇ। ਹਯਾਤਪੁਰ ਜੱਟਾਂ ਤੋਂ ਹੀ ਕਾਲ ਕੀਤੀ ਸੀ ਜੀ ਮੈਂ, ਠੀਕ ਹੈ ਜੀ। Nawanshahr ਦੇ ਲੋਕਲ ਆਪ ਲੀਡਰ ਕੋਈ ਬਿਆਨ ਨਹੀਂ ਆਇਆ ਰਾਜਾ ਸਾਹਿਬ ਬਾਰੇ ਚ ਭਾਜੀ। ਚਲੋ ਹੁਣ ਤਾਂ ਮੇਰੇ ਖਿਆਲ ਅਮਰੀਕ ਜੀ ਦੀ ਵੀ ਸਾਡੇ ਉਹਨਾਂ ਨੇ ਵੀਡੀਓ ਪਾਈ ਆ, ਹੁਣ ਤਾਂ ਉਹ ਕਹਿੰਦੇ ਕਿ ਮਾਮਲਾ ਨਿਬੜ ਗਿਆ। ਤੁਹਾਡੀ ਕਿਹੜੀ ਗੱਲ ਦੂਰ ਤੱਕ ਜਾਊ? ਇਹ ਹਰਸ਼ ਸੰਧੂ ਕੀ ਕਹਿ ਰਹੇ ਨੇ? ਬਾਜੀ ਆਰਮੀ ਲਈ, ਸਿੱਖ ਰੈਜੀਮੈਂਟ ਲਈ ਜਵਾਨਾਂ ਦੀ ਘਾਟ ਬਾਰੇ ਬੋਲੋ। ਜੀ ਜੀ, ਉਹ ਬਹੁਤ ਵੱਡਾ ਘਾਟਾ ਹੈ ਜੀ, ਉਹ ਬੜਾ ਅਫਸੋਸ ਹੋਇਆ ਉਹ ਖਬਰ ਜਦ ਪੜ੍ਹੀ ਨਾ ਸਵੇਰੇ, ਬੜਾ ਭਿਆਨਕ ਹਾਦਸਾ ਹੈ ਔਰ ਬੜਾ ਦਿਲ ਦੁਖਿਆ ਜੀ। ਪ੍ਰੀਤ ਸੰਧੂ ਕਹਿੰਦੇ follow me, add me, follow ਕਰਾਂਗੇ ਜੀ। ਮਹਿੰਗਾਈ ਤਾਂ ਇੰਨੀ ਹੈ ਜੀ ਕਿ ਬੰਦਾ ਘਰੋਂ ਜੇ 1000 ਰੁਪਇਆ ਵੀ ਲੈ ਕੇ ਆਉਂਦਾ, 1000 ਰੁਪਏ 'ਚ ਤਾਂ ਮਤਲਬ 2 ਦਿਨ ਦਾ ਰਾਸ਼ਨ ਨਹੀਂ ਇਕੱਠਾ ਕਰ ਹੁੰਦਾ। ਮਹਾਲੋ ਕਲੋਨੀ ਪੰਜ ਪੀਰ ਅੱਗੇ ਕੱਚੀ ਸੜਕ ਤੇ बार लड्डू बंद कर गए हैं, हर बार नई पार्टी, अभी तक कुछ नहीं हुआ। ਠੀਕ ਹੈ ਜੀ, ਸਾਡੇ ਨਾਲੇ ਕਿਤੇ ਤੁਸੀਂ ਭਾਜੀ ਜਦੋਂ ਅਸੀਂ ਫੋਨ ਕੀਤਾ ਸੀ ਤੁਹਾਨੂੰ ਅੱਜ 3 ਮੰਥ ਪਹਿਲਾਂ। ਯਾਰ ਪੂਰੀ ਡਿਟੇਲ 'ਚ ਗੱਲ ਲਿਖਿਆ ਕਰੋ ਜੀ। ਠੀਕ ਹੈ ਜੀ। ਹਰਸ਼ ਸੰਧੂ ਕਹਿ ਰਹੇ ਨੇ thanks bro, thanks ਜੀ। ਕੁਲਵੰਤ ਸਿੰਘ ਹੇੜੀਆ ਕਹਿ ਰਹੇ ਨੇ ਵੈਰੀ ਗੁੱਡ। ਬਿਲਾਲ ਖਾਨ ਕਹਿ ਰਹੇ ਨੇ ਹੈਲੋ ਭਾਜੀ, ਹੈਲੋ ਜੀ। ਔਰ ਟਿੱਪਰ ਲੰਘ ਇਹ ਪਰ ਦੂਜਾ ਨਾ ਮੇਰੇ ਖਿਆਲ ਇਹ ਰੇਤੇ ਵਾਲਾ ਨਹੀਂ ਆ, ਕੰਟੇਨਰ ਵਾਲਾ ਆ।
ਕੰਟੇਨਰ ਕੰਟੇਨਰ।
ਕਲਾਮ ਰੋਡ ਦਾ ਹਾਲ ਦਿਖਾਓ, ਜਸਵੀਰ ਸਿੰਘ ਜੱਸ ਕਹਿ ਰਹੇ ਨੇ ਜੀ। ਜੀ ਅੱਜ ਤਾਂ ਉਧਰ ਵੈਨਿਸ ਹੀ ਬਣਿਆ ਸੀਗਾ ਉਹ ਇਟਲੀ ਦਾ, ਬੜੇ ਔਖੇ ਹਾਲਾਤ ਨੇ ਉਧਰ। ਲੰਬੜ ਗੁੱਜਰ ਸਾਹਿਬ, ਬਲਵੀਰ ਸਿੰਘ ਥਾਂਦੀ ਭਰਾ ਆਪਣਾ, ਬਾਈ ਜੀ Nawanshahr ਦੇ ਸਮੂਹ ਡਰਾਈਵਰ ਵੀਰਾਂ ਵੱਲੋਂ 25/1 ਦਿਨ ਨੂੰ 25/1/2025 ਨੂੰ ਐਤਵਾਰ ਨੂੰ ਰਾਜਾ ਸਾਹਿਬ ਜੀ ਮਜਾਰੇ ਗੱਡੀਆਂ ਦੀ ਫ੍ਰੀ ਸੇਵਾ ਹੋਵੇਗੀ। ਇਹ ਹਮੇਸ਼ਾ ਹੀ ਲਾਉਂਦੇ ਨੇ ਸਾਡਾ ਭਰਾ ਬਲਵੀਰ ਥਾਂਦੀ। ਇਹ ਤਾਂ ਜਦੋਂ ਮੇਲਾ ਹੁੰਦਾ ਉਦੋਂ ਵੀ 3 ਦਿਨ ਕੰਮ ਨਹੀਂ ਕਰਦੇ ਬਲਵੀਰ ਥਾਂਦੀ ਹੁਣੀ। ਗੜ੍ਹ ਪਧਾਣੇ ਤੋਂ ਸਾਡਾ ਭਰਾ ਆ ਤੇ ਪੰਜਾਬ ਟੈਕਸੀ ਯੂਨੀਅਨ, ਇਹ ਉਦੋਂ ਵੀ ਸਾਡਾ ਬਲਵੀਰ ਥਾਂਦੀ, ਵੱਡਾ ਭਰਾ ਮੱਖਣ ਹੰਸਰੋਂ, ਇਹ ਭਰਾ ਉਦੋਂ ਵੀ ਸੇਵਾ ਨਿਭਾਉਂਦੇ ਆ 3 ਦਿਨ, ਤੇ ਇੱਕ ਦਿਨ ਵੀ ਇਹ ਵਿੱਚ ਆਰਾਮ ਨਹੀਂ ਕਰਦੇ। ਤਾਂ ਬਲਵੀਰ ਥਾਂਦੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਗੜ੍ਹ ਪਧਾਣੇ ਤੋਂ ਸਾਡਾ ਭਰਾ ਬਲਵੀਰ ਥਾਂਦੀ। ਸ਼ੇਰਾ ਵਿਰਦੀ ਕਹਿ ਰਹੇ ਨੇ ਮਾੜੀਆਂ ਸਰਕਾਰਾਂ ਨੇ ਰਾਜਾ ਸਾਹਿਬ ਜੀ ਨੂੰ ਬਦਨਾਮ ਕੀਤਾ। ਚਲੋ ਹੁਣ ਦੇਖੋ ਜੋ ਉੱਥੋਂ ਕਮੇਟੀ ਕਹਿ ਰਹੀ ਹੈ ਕਿ ਉਹ ਜੋ ਵਿਵਾਦ ਸੀ ਉਹ ਕਹਿੰਦੇ ਕਿ ਹੁਣ ਨਿਬੜ ਗਿਆ, ਤੇ ਆਪਾਂ ਚਲੋ ਟਕਰਾਅ ਵਾਲੀ ਸਥਿਤੀ ਨਾ ਹੋਵੇ ਉਸ ਪਾਸੇ ਵੀ ਸੋਚਣਾ। ਰਮਨ ਰੱਲ ਕਹਿ ਰਹੇ ਨੇ ਭਾਜੀ ਸਤਿ ਸ਼੍ਰੀ ਅਕਾਲ ਜੀ, ਰਮਨ ਟੈਕਸੀ ਡਰਾਈਵਰ ਮੂਸਾਪੁਰ ਤੋਂ। ਠੀਕ ਹੈ ਜੀ ਰਮਨ ਰੱਲ ਜੀ। ਸੰਦੀਪ ਕੁਮਾਰ ਜੀ, ਦੀਪ ਕੁਮਾਰ ਜੀ ਕਹਿੰਦੇ ਜਿਹੜੇ ਬੰਬ ਦੀ ਧਮਕੀ ਆਈ ਸੀ ਉਹਦਾ ਕੀ ਹੋਇਆ, ਪਤਾ ਲੱਗਾ ਕੁਝ? ਨਹੀਂ। ਦੇਖੋ ਪੁਲਿਸ ਜਿਹੜੀ ਆ technical checking and manual checking ਦੋਨੇ ਕਰਦੀ ਆ, ਹੱਥੋਂ ਹੱਥ ਚੈਕਿੰਗ ਹੁੰਦੀ ਹੈ ਤਾਂ ਜੋ ਕੋਈ ਵੀ ਕੋਨਾ ਅਣਛੂਹਿਆ ਨਾ ਰਵੇ। ਟੈਕਨੀਕਲ ਚੈਕਿੰਗ ਵੀ ਹੁੰਦੀ ਹੈ ਡੌਗ ਸਕੁਆਡਸ ਨੂੰ ਲਿਆ ਕੇ, ਤੇ ਉਸ ਸਮੇਂ ਇਸ ਜਗ੍ਹਾ ਨੂੰ ਖਾਲੀ ਕਰਵਾ ਲਿਆ ਜਾਂਦਾ। ਤੇ ਹਾਲੇ ਤੱਕ ਤਾਂ ਇਹੀ ਹੈ, ਲੇਕਿਨ ਇਹ ਈਮੇਲ ਰਾਹੀਂ ਆਨਲਾਈਨ ਜਿਹੜੇ ਇਹ ਡਰਾਵੇ ਭੇਜਦੇ ਆ ਜਿਹੜੇ ਇਹ ਬਦਮਾਸ਼ ਆ, ਤੇ ਉਹਨਾਂ ਦੇ ਫੁੱਟਪ੍ਰਿੰਟਸ ਆਨਲਾਈਨ ਹੀ ਜਿਹੜੇ ਲੱਭੇ ਜਾ ਸਕਦੇ ਆ। ਤਾਂ ਪੁਲਿਸ ਨੂੰ ਉਹ ਤਫਤੀਸ਼ ਕਰਨੀ ਚਾਹੀਦੀ, ਸਾਈਬਰ ਸੈੱਲ ਨੂੰ ਤਫਤੀਸ਼ ਕਰਨੀ ਚਾਹੀਦੀ ਆ, ਔਰ ਇਹਨਾਂ ਦੀਆਂ ਧਮਕੀਆਂ ਨੂੰ ਕਦੇ ਵੀ ਏਦਾਂ ਨਹੀਂ ਲੈਣਾ ਚਾਹੀਦਾ, ਹਲਕੇ 'ਚ ਨਹੀਂ ਲੈਣਾ ਚਾਹੀਦਾ। ਜੇ ਰੱਬ ਨਾ ਕਰੇ ਕੋਈ ਇਹ ਨਹੀਂ ਭਾਣਾ ਵਰਤਾਤਾ, ਫਿਰ ਉਹ ਨੁਕਸਾਨ ਦੀ ਕਦੀ ਭਰਪਾਈ ਨਹੀਂ ਹੋਣੀ ਹੈ ਨਾ। ਸਵੇਰੇ punishment should be given to the users of China door. Definitely ਭਾਜੀ, ਡੈਫੀਨੇਟਲੀ। ਸੰਦੀਪ ਕੁਮਾਰ ਜੀ, ਅਰੁਣ ਗਰੋਵਰ ਜੀ, ਦੀਪਕ ਸੱਭਰਵਾਲ ਸਾਹਿਬ। ਤਾਂ ਠੀਕ ਹੈ ਪਰਿਵਾਰਕ ਮੈਂਬਰੋ, ਹੁਣ ਦਿਓ ਇਜਾਜ਼ਤ, ਕਿਉਂਕਿ ਹੁਣ ਆਪਾਂ ਵੀ ਚੱਲੀਏ ਘਰਾਂ ਨੂੰ, ਘਰ ਦੇ ਉਡੀਕ ਰਹੇ ਨੇ ਸਵੇਰ ਦੇ। ਅੱਜ ਆਪਾਂ ਵੀ ਛੁੱਟੀ ਮਨਾਈ ਆ, ਝੂਠ ਕਾਹਨੂੰ ਬੋਲਣਾ। ਵਿਜੇ ਵੀ 4 ਵਜੇ ਮੇਰੇ ਕੋਲ ਆਇਆ, ਨਹੀਂ 4:30 5 ਹੈ।
ਉਧਰ ਨੂੰ ਕਰ ਲਾ, ਦਿਖਾ ਦਈਏ ਰੇਲਵੇ ਰੋਡ ਜਾਂਦੇ ਜਾਂਦੇ। ਇਹ ਆਹ ਕੰਟੇਨਰ ਵਾਲੇ ਬੜੇ ਟਰੱਕ ਨਹੀਂ, ਇਹ ਟਿੱਪਰ ਹੀ ਆ। ਟਾਈਮ ਹੋ ਗਿਆ ਇਹਨਾਂ ਦਾ ਕਿ ਨਹੀਂ? ਕਿੰਨਾ ਟਾਈਮ ਹੈ?
9 ਵਜੇ।
9 ਵਜੇ ਆ। ਪਰ ਇਹ ਮੈਨੂੰ ਇੱਕ ਗੱਲ ਦੀ ਸਮਝ ਲੱਗਦੀ ਹੈ, ਗੜ੍ਹਸ਼ੰਕਰ ਵਾਲੇ ਪਾਸਿਓਂ ਕਿੱਧਰੋਂ ਆਉਂਦੇ ਪਏ ਆ, ਇਹ ਕਿੱਧਰ ਨੂੰ ਜਾਂਦੇ ਆ? ਇਹਨਾਂ ਟਿੱਪਰਾਂ 'ਚ ਕੀ ਆ? ਹੈਂ, ਰੇਤਾ ਤਾਂ ਨਹੀਂ ਲੱਗਦਾ ਮੈਨੂੰ।
ਹਾਂ।
ਇਹਨਾਂ 'ਚ ਕੀ ਆ? ਉਹ ਪਿਛਲੇ ਮੋਹਰਲੇ 'ਚ ਕੁਝ ਹੋਰ ਸੀਗਾ।
ਹੂੰ।
ਇਧਰੋਂ ਆਉਣਾ ਤਾਂ ਸਤਲੁਜ ਪੁੱਲ ਵੱਲੋਂ ਆਉਣਾ ਤਾਂ ਮੈਂ ਸਮਝ ਸਕਦਾ, ਇਧਰੋਂ ਆਉਣ ਦੀ ਗੱਲ ਨਹੀਂ ਸਮਝ ਆ ਰਹੀ, ਕਿਉਂਕਿ ਉਧਰੋਂ ਤਾਂ ਕੋਈ ਗੱਡੀ ਆ ਨਹੀਂ ਰਹੀ ਸਤਲੁਜ ਪੁੱਲ ਵੱਲੋਂ, ਹਨਾ?
ਉਧਰ ਲੰਘੀ ਹੈ ਪਹਿਲਾਂ।
ਪਹਿਲਾਂ ਲੰਘੀ ਆ। ਆਹ ਲਓ ਜੀ, ਰੇਲਵੇ ਰੋਡ ਤਿਲਕਣ ਤਿਲਕਣ ਹੋਈ ਆ। ਬੇਨਤੀ ਹੈ ਸਰਕਾਰ ਨੂੰ ਕਿ ਲੋਕ ਕਹਿੰਦੇ ਕਿ ਭਾਵੇਂ ਇਸ ਰੋਡ ਨੂੰ ਪਹਿਲਾਂ ਪੰਡੋਰੇ ਮਹੱਲੇ ਤੱਕ ਹੀ ਪੂਰਾ ਕਰ ਦਿਓ, ਅਗਲੀ ਉਹ ਤੋਂ ਅੱਗੇ ਬਣਾ ਦਿਓ। ਇੱਕ ਪਾਸਾ ਆ ਚੱਲਦਾ ਤਾਂ ਇੱਕ ਪਾਸਾ ਉਹ ਵੀ ਤੁਸੀਂ ਦੇਖੋ ਕਿ ਸੜਕ ਕਿੰਨੀ ਟੁੱਟੀ ਹੋਈ ਹੈ। ਆਹ ਉਹਦੇ ਗੱਡੀ ਦਾ ਮੂਹਰਲੇ ਸ਼ੌਕਰ ਕਿੱਦਾਂ ਕੜਕੜ ਕਰ ਕਰ ਕਰਦੇ ਆ, ਇੱਥੇ ਤੱਕ ਆਵਾਜ਼ ਆਉਂਦੀ ਹੈ, ਤਾਂ ਗੱਡੀਆਂ ਦਾ ਨੁਕਸਾਨ ਹੁੰਦਾ। ਜਿੰਨੀ ਜਲਦੀ ਇਹ ਸੜਕ ਨੂੰ ਬਣਾਉਂਗੇ, ਉਨੀ ਜਲਦੀ ਤੁਹਾਡੇ ਗਲੋਂ ਗਲਾਵਾ ਨਿਕਲਣਾ, ਨਹੀਂ ਤਾਂ ਇਹ ਜਿਹੜੀ ਸੜਕ ਹੈ ਇਹਨੇ ਤੁਹਾਨੂੰ ਲੈ ਕੇ ਬਹਿ ਜਾਣਾ। ਜੇ ਪਿਛਲੇ ਨੂੰ ਨਹੀਂ ਬਖਸ਼ਿਆ, ਤੁਹਾਨੂੰ ਵੀ ਨਹੀਂ ਬਖਸ਼ਣਾ। ਸੋ ਇਹਦਾ ਕੰਮ ਜਲਦੀ ਕਰਾਓ, ਕੰਮ ਰੁਕਿਆ ਨਹੀਂ ਰਹਿਣਾ ਚਾਹੀਦਾ। ਔਰ ਇਹਨੂੰ ਲੋਕ ਹੁਣ ਇਹ ਕਹਿ ਰਹੇ ਆ ਕਿ ਐਟਲੀਸਟ ਪੰਡੋਰੇ ਮਹੱਲੇ ਤੱਕ ਛੇਤੀ ਤੋਂ ਛੇਤੀ ਬਣਾਈ ਜਾਵੇ। ਤੇ ਮੂਹਰੇ ਆਪ ਜੀ ਨੂੰ ਪਤਾ ਹੈ ਕਿ ਸ਼ੋਭਾ ਯਾਤਰਾ ਵੀ ਨਿਕਲਣੀ ਹੈ, ਸੋ ਇਹਨੂੰ ਤੁਸੀਂ ਜ਼ਰੂਰ ਜਿਹੜਾ ਪ੍ਰਾਇਓਰਿਟੀ ਬੇਸਿਸ ਤੇ ਇਹਦਾ ਕੰਮ ਕਰਾਓ, ਨਹੀਂ ਤਾਂ ਫਿਰ ਲੋਕੀ ਬਖਸ਼ਣਗੇ ਨਹੀਂ। ਇਹ ਸਰਕਾਰ ਨੂੰ ਬੇਨਤੀ ਸਮਝ ਲਓ, ਸਰਕਾਰ ਦੇ ਨੁਮਾਇੰਦਿਆਂ ਨੂੰ। ਵੈਸੇ ਸਰਕਾਰ ਨੂੰ ਕੀ ਕਰਨੀ ਹੁੰਦੀ, ਸਰਕਾਰ ਕਿਹੜਾ ਇੱਥੇ ਨੁਮਾਇੰਦਿਆਂ ਨੂੰ ਹੀ ਕਰਨੀ ਹੁੰਦੀ ਆ। ਨੁਮਾਇੰਦਿਆਂ ਦੀ ਜਿਹੜੀ ਗੱਲ ਆ ਉਹ ਉੱਪਰ ਪਹੁੰਚਾਣੀ ਹੁੰਦੀ ਆ। ਸੋ ਪਹਿਲੇ ਵੀ ਅਸਫਲ ਰਹਿ ਗਏ ਨੁਮਾਇੰਦੇ, ਹੁਣ ਵਾਲੇ ਵੀ ਅਸਫਲ ਨਾ ਰਹਿਣ, ਇਸ ਕਰਕੇ ਉਹਨਾਂ ਨੂੰ ਬੇਨਤੀ ਲਾ ਲਓ, ਹਦਾਇਤ ਲਾ ਲਓ, ਐਡਵਾਈਜ਼ ਲਾ ਲਓ, ਹੈ ਜਾਂ ਫਿਰ ਉਹਨਾਂ ਨੂੰ ਕਹਿ ਦਿਓ ਕਿ ਇੱਕ ਤਰੀਕੇ ਤਾੜਨਾ ਲਾ ਲਓ, ਜੋ ਮਰਜ਼ੀ ਸਮਝ ਲਓ ਕਿ ਜਲਦੀ ਤੋਂ ਜਲਦੀ ਇਹ ਕੰਮ ਹੋਣਾ ਚਾਹੀਦਾ, ਨਹੀਂ ਤਾਂ ਫਿਰ ਤੁਸੀਂ ਅੱਜ ਲੋਕ ਔਖੇ ਹੋ ਰਹੇ ਆ, ਫਿਰ ਨਹੀਂ ਤਾਂ ਤੁਸੀਂ ਔਖੇ ਹੋਵੋਗੇ। ਇਹ ਗੱਲ ਤੇ ਕਹਿ ਕੇ ਮੈਂ ਹੁਣ ਆਪਣੀ ਬਾਣੀ ਨੂੰ ਵਿਸ਼ਰਾਮ ਦਊਂਗਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਧੰਨਵਾਦ।